Dancer Simar Sandhu viral video ਮਾਮਲੇ ਦੇ ਵਿੱਚ ਪੁਲਿਸ ਨੇ ਇੱਕ ਹੋਰ ਵੱਡੀ ਕਾਰਵਾਈ ਕੀਤੀ ਹੈ, ਜਿਸ ਦੇ ਵਿੱਚ ਮੁੱਖ ਮੁਲਜ਼ਮ ਜਿਸ ਨੇ ਡਾਂਸਰ ਤੇ ਕੱਚ ਦਾ ਗਲਾਸ ਸੁੱਟਿਆ ਸੀ, ਉਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਤੇ ਦੱਸਣਯੋਗ ਹੈ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਇਹ ਮਾਮਲਾ ਕਾਫੀ ਜ਼ਿਆਦਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਦੇ ਵਿੱਚ ਡਾਂਸਰ ਸਿਮਰ ਸੰਧੂ ਦੇ ਵੱਲੋਂ FIR register ਕਰਵਾਈ ਜਾਂਦੀ ਹੈ। ਤੇ ਪੂਰਾ ਮਾਮਲਾ ਕੀ ਸੀ, ਉਹ ਵੀ ਤੁਹਾਨੂੰ ਇੱਕ ਵਾਰ ਦੱਸ ਦਿੰਦੇ ਹਾਂ ਕਿ ਇੱਕ ਵਿਆਹ ਸਮਾਗਮ ਦੇ ਵਿੱਚ ਇਹ ਡਾਂਸਰ ਪਰਫਾਰਮ ਕਰ ਰਹੀ ਹੁੰਦੀ ਹੈ ਤੇ ਜਿਸ ਦੇ ਵਿੱਚ ਇਹ ਡਾਂਸਰ ਤੇ ਉੱਥੇ ਮੌਜੂਦ ਕੁਝ ਮੁੰਡੇ ਜਿਹੜੇ ਨੇ ਆਪਸ ਦੇ ਵਿੱਚ ਬਹਿਸਦੇ ਨੇ, ਗਾਲੀ ਗਲੋਚ ਹੁੰਦਾ ਹੈ ਤੇ ਗੁੱਸੇ ਦੇ ਵਿੱਚ ਇੱਕ ਮੁੰਡਾ ਇਸ ਡਾਂਸਰ ਦੇ ਕੱਚ ਦਾ ਗਲਾਸ ਸੁੱਟ ਦਿੰਦਾ ਹੈ ਤੇ ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਹੋਰ ਵੀ ਜ਼ਿਆਦਾ ਭਖਦਾ ਹੈ। ਤੇ ਇਸ ਪੂਰੇ ਮਾਮਲੇ ਦੇ ਵਿੱਚ ਆਰਕੈਸਟਰਾ ਯੂਨੀਅਨ ਦੇ ਵੱਲੋਂ ਵੀ ਇਸ ਡਾਂਸਰ ਤੇ ਇਲਜ਼ਾਮ ਲਗਾਏ ਜਾਂਦੇ ਨੇ ਕਿ ਇਸ ਡਾਂਸਰ ਦੇ ਵੱਲੋਂ ਜਿਹੜੀ ਹੈ ਸ਼ਰਾਬ ਪੀਤੀ ਗਈ ਸੀ ਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਇਹ ਡਾਂਸਰ ਨੇ ਉੱਥੇ ਮੌਜੂਦ ਲੋਕਾਂ ਦੇ ਨਾਲ, ਉੱਥੇ ਮੌਜੂਦ ਮੁੰਡਿਆਂ ਦੇ ਨਾਲ ਗਾਲੀ ਗਲੋਚ ਕੀਤੀ ਤੇ ਇਹ ਸਾਰਾ ਮਾਮਲਾ ਭਖਦਾ ਹੈ, ਜਿਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਇਹ ਗ੍ਰਿਫਤਾਰੀ ਕੀਤੀ ਗਈ ਹੈ, ਮੁੱਖ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਤੇ ਬੀਤੇ ਦਿਨੀ ਪੁਲਿਸ ਨੇ ਇੱਕ ਹੋਰ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਦਾ ਨਾਮ ਜਗਰੂਪ ਦੱਸਿਆ ਜਾ ਰਿਹਾ ਸੀ। ਸਿਮਰ ਸੰਧੂ ਦਾ ਕਹਿਣਾ ਹੈ ਕਿ ਉਹ ਵਿਅਕਤੀ ਬੇਕਸੂਰ ਹੈ, ਮੈਂ ਤਾਂ ਉਸ ਦਾ ਨਾਮ FIR ਦੇ ਵਿੱਚ ਦਿੱਤਾ ਹੀ ਨਹੀਂ ਸੀ। ਪਰ ਹੁਣ ਪੁਲਿਸ ਨੇ ਇੱਕ ਹੋਰ ਗ੍ਰਿਫਤਾਰੀ ਕੀਤੀ ਹੈ। ਮੁੱਖ ਮੁਲਜ਼ਮ ਜਿਸ ਨੇ ਉਸ ਡਾਂਸਰ ਤੇ ਕੱਚ ਦਾ ਗਲਾਸ ਸੁੱਟਿਆ ਸੀ, ਉਹ ਹੁਣ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ।
ਹਾਂਜੀ, ਜਿਹੜੇ ਬੰਦੇ ਨੇ ਨਾ ਗਲਾਸ ਦਾਰੂ ਵਾਲਾ ਸੁੱਟਿਆ ਸੀਗਾ, ਰਵਿੰਦਰ ਸਿੰਘ ਗਿੱਲ ਇਲੀਅਸ ਬਿੰਦਰ, ਪੁੱਤਰ ਗੁਰਮੀਤ ਸਿੰਘ, ਵਾਸੀ ਜਿਹੜਾ ਹੈਗਾ ਲੁਧਿਆਣਾ ਸ਼ੇਰਪੁਰ ਦਾ, ਉਹ ਅੱਜ ਅਸੀਂ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ।
ਤੇ ਇਹਦੇ ਵਿੱਚ ਇੱਕ ਦੋਸ਼ੀ ਰਹਿ ਗਿਆ ਜੀ ਹੁਣ ਜਿਹੜਾ ਹੈਗਾ?
ਹਾਂਜੀ, ਇਹ ਤੋਂ ਪੁੱਛ ਪੜਤਾਲ ਤੋਂ ਪਤਾ ਕੀਤਾ ਜਾ ਰਿਹਾ ਹੋਰ ਕਿਹੜੇ ਕਿਹੜੇ ਦੇ ਨਾਲ ਦੇ ਬੰਦੇ ਸੀ। ਇੱਕ ਦੋਸ਼ੀ ਰਹਿੰਦਾ ਇਹਦੇ ਨਾਲ ਦਾ।
ਸਰ, ਜਿਹੜਾ ਪਹਿਲਾਂ ਫੜਿਆ ਗਿਆ ਸੀਗਾ ਪੁਲਿਸ ਮੁਲਾਜ਼ਮ ਆ ਜਗਰੂਪ ਸਿੰਘ, ਉਹ ਇਹਨਾਂ ਦੇ ਨਾਲ ਸੀਗੇ?
ਬਿਲਕੁਲ ਜੀ, ਇਕੱਠੇ ਸੀਗੇ। ਇਹਦੇ ਦੱਸਣ ਮੁਤਾਬਕ ਵੀ ਮੈਨੂੰ ਜਗਰੂਪ ਨੇ ਹੀ ਬੁਲਾਇਆ ਸੀਗਾ।
ਤੇ ਸਰ, ਗੱਲ ਕਰੀਏ, ਜਗਰੂਪ ਵੀਡੀਓ ਵਿੱਚ ਪੈਸੇ ਸਿੱਟਦਾ ਨਜ਼ਰ ਆ ਰਿਹਾ।
ਨਹੀਂ, ਉਹ ਜਿਹੜੀ ਜਗਰੂਪ ਦੀ ਪਹਿਚਾਨ ਅਜੇ ਕਲੀਅਰ ਨਹੀਂ ਹੋਈ ਉਹਦੇ ਵਿੱਚ। ਉਹ ਜਿੰਨਾ ਚਿਰ ਜਿਹੜੇ ਮਦਈ ਹੈ ਉਹ ਉਹਨੂੰ ਮਤਲਬ ਕਲੀਅਰ ਨਹੀਂ ਕਰਦੀ, ਡਿਫਾਈਨ ਨਹੀਂ ਕਰਦੀ, ਓਨਾ ਚਿਰ ਉਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ।
ਉਹਨਾਂ ਨੇ ਤਾਂ ਇਹ ਵੀ ਕਿਹਾ ਗਿਆ ਵੀ ਇਹ ਜਿਹੜਾ ਸ਼ਖਸ ਹੈ, ਇਹ ਉਹ ਹੈ ਹੀ ਨਹੀਂ ਜਿਹਨੇ ਮੇਰੇ ਤੇ ਅਟੈਕ ਕੀਤਾ ਸੀਗਾ, ਗਲਾਸ ਮਾਰਿਆ ਸੀਗਾ। ਤੇ ਜਗਰੂਪ ਆ ਜਿਹੜਾ ਉਹਦਾ
ਨਹੀਂ, ਗਲਾਸ ਗਲਾਸ ਵਾਲਾ ਤਾਂ ਬੰਦਾ ਅੱਜ ਅਰੈਸਟ ਕੀਤਾ ਹੈ, ਜਿਹਨੇ ਗਲਾਸ ਮਾਰਿਆ ਉਹ ਬਿੰਦਰ ਹੈ, ਰਵਿੰਦਰ ਸਿੰਘ ਗਿੱਲ ਏਲੀਅਸ ਬਿੰਦਰ ਹੈ।
ਕੀ ਕੰਮ ਕਰਦਾ ਜੀ, ਕੁਝ ਪਤਾ ਲੱਗਿਆ ਉਹ ਕਿੱਥੇ ਦਾ ਰਹਿਣ ਵਾਲਾ?
ਇਹ ਲੁਧਿਆਣੇ ਦਾ ਰਹਿਣ ਵਾਲਾ ਹੈ, ਖੇਤੀਬਾੜੀ ਕੰਮ ਕਰਦਾ।
ਸਰ, ਜਿਹੜਾ ਤੀਆ, ਉਹਦੀ ਸ਼ਨਾਖਤ ਹੋਈ ਹੈ ਜੀ?
ਹਾਂ ਜੀ, ਉਹਦੀ ਸ਼ਨਾਖਤ ਹੋਈ ਹੈ। ਉਹਦਾ ਕੱਚਾ ਨਾਮ ਅਜੇ ਮਾਲੂਮ ਹੋਇਆ, ਲੇਕਿਨ ਟਰੇਸ ਕਰਨ ਤੋਂ ਬਾਅਦ ਹੀ ਉਹਦਾ ਐਡਰੈਸ ਪਤਾ ਲੱਗੂ।